Super seeder ਦਾ ਵੀ ਬਾਪ ਆ ਗਿਆ ਕਣਕ ਬੀਜਣ ਦੇ ਲਈ।
ਇਕਲੌਤੀ ਅਜਿਹੀ ਮਸ਼ੀਨ ਆ ਜਿਹੜੀ ਤਾਂ ਜੀ ਪਰਾਲੀ 'ਚ ਚੱਲੇਗੀ।
ਹੂੰ
ਅਗਰ ਪ੍ਰੋਪਰ ਗੱਲ ਕੀਤੀ ਜਾਏ ਕਿ ਪੂਰੀ ਪਰਾਲੀ ਦੇ ਵਿੱਚ ਅਗਰ ਚੱਲਦੀ ਕੋਈ ਮਸ਼ੀਨ ਤਾਂ ਉਹ ਸਮਾਰਟ ਸੀਡਰ ਚੱਲਦੀ।
ਫੁੱਲ ਪਰਾਲੀ ਦੇ ਵਿੱਚ ਸਾਰੀਆਂ ਮਸ਼ੀਨਾਂ ਫੇਲ ਹੋ ਜਾਂਦੀਆਂ ਨੇ ਕਿਤੇ ਨਾ ਕਿਤੇ, ਸਮਾਰਟ ਸੀਡਰ ਚੱਲੂਗਾ?
ਬਿਲਕੁਲ ਜੀ, ਬਿਲਕੁਲ।
ਸਬਸਿਡੀ ਹੈਗੀ ਇਹਦੇ ਉੱਤੇ?
ਬਿਲਕੁਲ ਵੀਰੇ, ਸਬਸਿਡੀ ਜਿਹੜੀ ਹੈ ਇਹਦੇ ਵਿੱਚ ਬਹੁਤ ਵੱਡੇ ਲੈਵਲ ਤੇ ਗਵਰਨਮੈਂਟ ਵੱਲੋਂ।
ਕਿੰਨਵੇਂ ਦਿਨ ਕਣਕ ਹਰੀ ਹੋ ਜਾਂਦੀ ਹੈ ਇਹਦੀ ਬੀਜੀ?
ਇਹਦਾ ਸੱਤਵੇਂ ਦਿਨ ਵਧੀਆ ਪੈਲੀ ਭਰ ਜਾਂਦੀ ਹੈ।
ਲੋਹਾ ਹੀ ਪੂਰਾ ਹੁੰਦਾ ਅੱਜ ਕੱਲ੍ਹ ਤਾਂ ਜੱਟਾਂ ਤੋਂ। ਠੀਕ ਹੈ।
ਕਿ ਛੇਵੇਂ ਦਿਨ ਖੇਤ ਦੇ ਵਿੱਚ ਕਣਕ ਪਰਾਲੀ 'ਚ ਦਿਖਣ ਲੱਗ ਜਾਂਦੀ ਹੈ। ਇਹ ਲਗਭਗ ਤੁਹਾਡਾ ਚਾਰ ਤੋਂ ਪੰਜ ਲੀਟਰ ਪ੍ਰਤੀ ਏਕੜ ਦਾ ਖਰਚਾ ਆਉਂਦਾ ਬਸ ਡੀਜ਼ਲ ਪ੍ਰਤੀ ਏਕੜ।
ਚਾਰ ਪੰਜ ਲੀਟਰ ਕਹਿਣ ਦੀ ਗੱਲ ਨਾ ਹੋਵੇ ਇਕੱਲੀ। ਹੂੰ
ਨਾ ਨਾ, ਜਿਹੜੀ ਮੀਂਹ ਪੈਣ ਤੋਂ ਬਾਅਦ, ਪਰਾਲੀ 'ਚ ਮੀਂਹ ਪੈਣ ਤੋਂ ਬਾਅਦ ਵੀ ਪੂਰੇ ਵਧੀਆ ਤਰੀਕੇ ਦੇ ਨਾਲ ਬਿਜਾਈ ਕਰੂਗੀ ਕਣਕ ਦੀ।
ਬਿਜਾਈ ਕਰੂ,
ਤੁਹਾਨੂੰ Kamboj ਦਾ ਹੈਪੀ ਸੀਡਰ ਕਿਤੇ ਵੀ ਕਬਾੜ ਦੇ ਵਿੱਚ ਨਹੀਂ ਦਿਖੇਗਾ।
ਹੂੰ
ਆਹ Rotavator ਬਣਾਉਣ ਦੇ ਲਈ ਬਸ ਤੁਹਾਨੂੰ।
ਵੀਰੋ, ਕਣਕ ਦੀ ਬਿਜਾਈ ਦੇ ਵਿੱਚ ਜਦੋਂ ਹਲ ਤਵੀਆਂ ਸੁਹਾਗਾ ਛੱਡ ਕੇ ਆਪਾਂ ਇੱਕ ਮਸ਼ੀਨ ਨਾਲ ਸ਼ੁਰੂ ਕੀਤੀ ਸੀ ਅੱਜ ਤੋਂ ਤਿੰਨ ਚਾਰ ਕੁ ਸਾਲ ਪਹਿਲਾਂ, ਤਾਂ ਉਸ ਕੰਪਨੀ ਦੇ ਵਿੱਚ ਖੜ੍ਹਿਆ ਜਿਹਦੀ ਸਭ ਤੋਂ ਪਹਿਲਾਂ ਮਸ਼ੀਨ ਪਾਸ ਹੋਈ ਸੀਗੀ ਹੈਪੀ ਸੀਡਰ ਦੇ ਨਾਮ ਤੋਂ। ਹੈਪੀ ਸੀਡਰ ਉਹ ਪੁਰਜਾ ਸੀਗਾ ਜਿਹਨੇ ਹਲ ਤਵੀਆਂ ਸੁਹਾਗਾ ਤਿੰਨਾਂ ਦਾ ਕੰਮ ਨਿਮੇੜ ਕੇ ਇੱਕੋ ਵਾਰ 'ਚ ਪਰਾਲੀ ਵਿੱਚ ਦੀ ਲੰਘ ਜਾਂਦਾ ਸੀ ਤੇ ਵਧੀਆ ਕਾਮਯਾਬ ਮਸ਼ੀਨ ਸੀਗੀ। ਕੁਛ ਤਕਨੀਕੀ ਕਾਰਨਾਂ ਕਰਕੇ, ਨਵੀਂ ਐਡਵਾਂਸ ਮਸ਼ੀਨਰੀ ਆਉਣ ਕਰਕੇ ਆਪਾਂ ਉਹਨੂੰ ਛੱਡ ਦਿੱਤਾ, ਪਰ ਇਹਨਾਂ ਦਾ ਹੈਪੀ ਸੀਡਰ ਸਭ ਤੋਂ ਪਹਿਲਾਂ ਕਾਮਯਾਬ ਹੋਇਆ। ਰਮਦਾਸ ਸ਼ਹਿਰ ਦੇ ਵਿੱਚ ਖੜ੍ਹਿਆ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਇਹ ਕਿਵੇਂ Super Seeder ਦਾ ਬਾਪ ਕਹਿੰਦੇ ਨੇ ਇਹਨੂੰ, ਕਿਵੇਂ ਬਣਿਆ, ਕੀ ਗੱਲਬਾਤ ਹੈ, ਇਹਦੇ ਬਾਰੇ ਸਾਰੀ ਜਾਣਕਾਰੀ ਲੈ ਕੇ ਆਇਆ, ਕਰਦੇ ਹਾਂ ਸ਼ੁਰੂ। ਇਹ Kamboj ਮਕੈਨੀਕਲ ਤੋਂ ਮੇਰੇ ਨਾਲ ਬਾਈ ਜੀਵਨਪਾਲ ਸਿੰਘ ਹੈ। ਸਤਿ ਸ਼੍ਰੀ ਅਕਾਲ ਵੱਡੇ ਵੀਰ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜਿਵੇਂ ਮੈਂ ਕਹਿ ਤਾਂ ਦਿੱਤਾ ਵੀ ਇਹ Super Seeder ਤੋਂ ਐਡਵਾਂਸ ਮਸ਼ੀਨ ਆ ਗਈ, ਕੁਛ Super Seeder ਦਾ ਬਾਪ ਕਹਿ ਦਈਏ ਆਪਾਂ ਇਹਨੂੰ।
ਬਿਲਕੁਲ ਜੀ, ਬਿਲਕੁਲ ਜੀ। ਜੀ
ਤੇ ਕਿੰਨਾ ਕਾਰਨਾਂ ਕਰਕੇ ਇਹ ਦੂਜੀਆਂ ਮਸ਼ੀਨਾਂ ਨਾਲੋਂ ਵਧੀਆ, ਆਈਆਂ ਜਿਹੀਆਂ ਕੀ ਚੀਜ਼ਾਂ ਨੇ ਵੀ ਆਪਾਂ ਹੁਣ ਇਹਦੇ ਨਾਲ ਬਿਜਾਈ ਸ਼ੁਰੂ ਕਰੀਏ?
ਜੀ ਬਿਲਕੁਲ, ਜਿੱਦਾਂ ਤੁਸੀਂ ਕਿਹਾ ਕਿ ਇਹ ਜਿਹੜੀ ਆ Super Seeder ਉਹ ਤੋਂ ਵੀ ਵਧੀਆ ਜਾਂ ਉਹਦਾ ਬਾਪ ਕਹਿ ਰਹੇ ਹੋ।
ਹਾਂ, ਉਹਦੇ ਉੱਪਰ ਦੀ ਆ ਗਈ।
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਕੁਛ ਚੀਜ਼ਾਂ ਹੁੰਦੀਆਂ ਨੇ, ਜਿਵੇਂ ਆਪਾਂ ਗੱਲ ਕਰੀਏ ਕਿ ਸਿੰਪਲ ਜਿਹੀ ਗੱਲ ਹੈ, ਅੱਜ ਆਪਾਂ ਗੱਲ ਕਰੀਏ ਕਿ ਆਪਾਂ ਯੀਲਡ ਜਿਹੜੀ ਹੈ ਕਿਸੇ ਵੀ ਚੀਜ਼ ਦੀ, ਉਹ ਇੱਕ ਲਿਮਿਟ ਤੱਕ ਆਪਾਂ ਉੱਤੋਂ ਉਤਪਾਦ ਲੈ ਸਕਦੇ ਹਾਂ।
ਹਾਂ ਹਾਂ, ਝਾੜ ਤਾਂ ਇੱਕ ਸੀਮਿਤ ਮਾਤਰਾ ਤੱਕ ਹੀ ਹੁੰਦਾ।
ਜੀ ਬਿਲਕੁਲ ਜੀ, ਬਿਲਕੁਲ। ਉਸ ਤੋਂ ਬਾਅਦ ਕਿਸਾਨ ਨੂੰ ਫਾਇਦਾ ਕਿੱਦਾਂ ਹੋਵੇ, ਠੀਕ ਹੈ।
ਹੂੰ
ਮੇਨ ਮੁੱਦਾ ਇਹੀ ਹੈ ਕਿ ਸਾਨੂੰ ਇਨਕਮ ਆਪਣੀ ਕਿੱਦਾਂ ਵਧੇ, ਬਚੇ ਕਿੱਦਾਂ।
ਹਾਂ, ਸਾਨੂੰ ਇਹ ਦੱਸੋ ਵੀ ਇਹ ਲੈਣ ਤੇ ਵੀ ਦੂਜੀਆਂ ਛੱਡ ਕੇ ਜੇ ਆਪਾਂ ਇਹਦੇ ਨਾਲ ਬਿਜਾਈ ਕਰਦੇ, ਪਹਿਲਾਂ ਤਾਂ ਇਹ ਦੱਸੋ ਵੀ ਕਿੰਨੇ ਸਾਲਾਂ ਤੋਂ ਚੱਲ ਰਿਹਾ ਫੀਲਡ ਦੇ ਵਿੱਚ?
ਜੀ ਜੀ ਪਿਛਲੇ ਪੰਜ ਸਾਲਾਂ ਤੋਂ ਜਿਹੜਾ ਆਪਾਂ ਪ੍ਰੋਪਰ ਕਾਮਯਾਬ ਕਰ ਚੁੱਕੇ ਇਹਨੂੰ।
ਹੂੰ
ਪਿਛਲੇ ਪੰਜ ਸਾਲਾਂ ਤੋਂ ਆਪਣਾ ਇੰਡੀਆ ਦੇ ਵੱਖ-ਵੱਖ ਸਟੇਟਾਂ ਦੇ ਵਿੱਚ ਜਿਹੜਾ ਵਧੀਆ ਤਰੀਕੇ ਨਾਲ ਚੱਲ ਰਿਹਾ।
ਜੀ। ਤੇ ਕਿਉਂ ਜ਼ਿਮੀਂਦਾਰ ਇਹਨੂੰ ਲੈਣ, ਵੀ ਇਹਨੂੰ ਲੈ ਕੇ ਕੀ ਫਾਇਦਾ ਹੋਊਗਾ, ਕੀ ਹੈ ਇਹਦੇ ਵਿੱਚ ਜਿਹੜਾ ਦੂਜਿਆਂ 'ਚ ਨਹੀਂ ਹੈਗਾ?
ਦੇਖੋ ਜੀ, ਮੈਂ ਜਿੱਦਾਂ ਹੁਣੇ ਆਪਾਂ ਗੱਲ ਕੀਤੀ ਸੀਗੀ ਕਿ ਯੀਲਡ ਆਪਾਂ ਜਿਹੜੀ ਇੱਕ ਲਿਮਿਟ ਸੀਮਿਤ ਕੱਢ ਸਕਦੇ ਹਾਂ ਝਾੜ ਤਾਂ ਬਿਲਕੁਲ।
ਹਾਂਜੀ ਹਾਂਜੀ, ਝਾੜ ਤਾਂ ਜਿੰਨਾ ਹੈਗਾ ਉਨਾ ਹੀ ਰਹਿਣਾ।
ਦੂਜੀ ਚੀਜ਼ ਹੁੰਦੀ ਆ ਕਿ ਕਿਸਾਨ ਇਹਨੂੰ ਕਿਉਂ ਲੈਣ, ਉਹਦਾ ਕਾਰਨ ਇਹ ਆ ਕਿ ਦੇਖੋ, ਇਹ ਇੱਕ ਇਕਲੌਤੀ ਅਜਿਹੀ ਮਸ਼ੀਨ ਆ ਜਿਹੜੀ ਤਾਂ ਜੀ ਪਰਾਲੀ 'ਚ ਚੱਲੇਗੀ।
ਹੂੰ ਹੂੰ
ਅਗਰ ਪ੍ਰੋਪਰ ਗੱਲ ਕੀਤੀ ਜਾਏ ਕਿ ਪੂਰੀ ਪਰਾਲੀ ਦੇ ਵਿੱਚ ਅਗਰ ਚੱਲਦੀ ਕੋਈ ਮਸ਼ੀਨ ਤਾਂ ਉਹ ਸਮਾਰਟ ਸੀਡਰ ਚੱਲਦਾ
ਲਓ ਵੀਰੋ, ਵੱਡੀ ਗੱਲ ਕਹਿਤੀ ਬਾਈ ਨੇ ਵੀ ਫੁੱਲ ਪਰਾਲੀ ਦੇ ਵਿੱਚ ਸਾਰੀਆਂ ਮਸ਼ੀਨਾਂ ਫੇਲ ਹੋ ਜਾਂਦੀਆਂ ਨੇ ਕਿਤੇ ਨਾ ਕਿਤੇ, ਸਮਾਰਟ ਸੀਡਰ ਚੱਲੂਗਾ?
ਜੀ। ਬਿਲਕੁਲ ਜੀ, ਬਿਲਕੁਲ ਸੌ ਪਰਸੈਂਟ ਚੱਲੂਗਾ
ਚੱਲੂਗਾ। ਚੱਲਦੇ ਦੀ ਆਪਾਂ ਇਹਨਾਂ ਕੋਲੇ ਹੋਈ ਤਾਂ ਵੀਡੀਓ ਵੀ ਲੈ ਕੇ ਵਿੱਚ ਲਾਵਾਂਗੇ।
ਜੀ। ਜੀ ਬਿਲਕੁਲ। ਦੂਜੀ ਚੀਜ਼, ਪਰਾਲੀ 'ਚ ਤਾਂ ਚੱਲੂਗਾ, ਘੱਟ ਖਰਚੇ 'ਚ, ਠੀਕ ਹੈ, ਵੱਧ ਉਪਜ ਦੇਗਾ ਤੁਹਾਨੂੰ।
ਹੂੰ ਜੀ।
ਮੇਨ ਜਿਹੜਾ ਮੁੱਦਾ ਸੀਗਾ ਆਪਣਾ ਕਿ ਖਰਚਾ ਘੱਟ ਕਰਕੇ ਕਿਸਾਨ ਨੂੰ ਬਚਤ ਜ਼ਿਆਦਾ ਹੋਏਗੀ।
ਹੁਣ ਘੱਟ ਖਰਚੇ ਦੀ ਜੇ ਗੱਲ ਕਰੀਏ ਤਾਂ Super Seeder ਦਸ ਤੋਂ ਬਾਰਾਂ ਲੀਟਰ ਨਾਰਮਲ ਹੈ।
ਜੀ ਜੀ। ਤੇ ਵੀਰ ਜੀ, ਅਗਰ ਤੁਸੀਂ ਇਸ ਨਾਲ ਬਿਜਾਈ ਕਰਦੇ ਹੋ ਤਾਂ ਇਹ ਲਗਭਗ ਤੁਹਾਡਾ ਚਾਰ ਤੋਂ ਪੰਜ ਲੀਟਰ ਪ੍ਰਤੀ ਏਕੜ ਦਾ ਖਰਚਾ ਆਉਂਦਾ ਬਸ ਡੀਜ਼ਲ ਪ੍ਰਤੀ ਏਕੜ।
ਹੂੰ ਚਾਰ ਪੰਜ ਲੀਟਰ ਕਹਿਣ ਦੀ ਗੱਲ ਨਾ ਹੋਵੇ ਇਕੱਲੀ।
ਨਾ ਨਾ ਵੀਰੇ, ਇਹ ਕੀ ਨਾਲ ਇਹਦਾ ਕਿਸਾਨਾਂ ਦਾ ਅੱਡ ਅੱਡ Tractor ਦਾ ਦੱਸਿਆ ਹੋਇਆ ਜਿਹੜਾ ਉਹਨਾਂ ਦੀ ਖਪਤ ਹੈ, ਉਹ ਦੱਸ ਰਿਹਾ ਤੁਹਾਨੂੰ।
ਠੀਕ ਹੈ, ਚਾਰ ਤੋਂ ਪੰਜ ਦੇ ਵਿੱਚ ਹੀ ਰਹੂਗਾ।
ਜੀ ਬਿਲਕੁਲ, ਚਾਰ ਤੋਂ ਪੰਜ ਲੀਟਰ ਪੂਰੀ ਪਰਾਲੀ ਦੇ ਵਿੱਚ।
ਠੀਕ ਹੈ, ਪਰਾਲੀ 'ਚ ਵੀ ਚਾਰ ਤੋਂ ਪੰਜ ਲੀਟਰ ਦੇ ਨਾਲ ਬਿਜਾਈ ਕਰ ਦੂਗਾ।
ਜੀ।
ਤੇ ਹੋਰ ਇਹਦੇ ਨਾਲ ਜਿਵੇਂ ਕਣਕ ਹਰੀ ਹੋਣ ਦੀ ਕਿੰਨੇ ਦਿਨਾਂ 'ਚ ਹਰੀ ਹੋ ਜਾਂਦੀ ਆ?
ਦੇਖੋ ਵੀਰ ਜੀ, ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਕੀ ਆ ਕਿ ਆਪਾਂ ਇਹਦੇ ਨਾਲ ਕਣਕ ਵਧੀਆ ਉੱਗਦੀ ਆ ਤੇ ਛੇਤੀ ਉੱਗਦੀ ਆ।
ਹੂੰ ਜੀ।
ਉਹਦਾ ਕਾਰਨ ਕੀ ਆ? ਕਣਕ ਨੂੰ ਜਾਂ ਕਣਕ ਦੇ ਬੀਜ ਨੂੰ ਤਿੰਨ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ।
ਹੂੰ
ਸਭ ਤੋਂ ਪਹਿਲਾਂ ਆ ਜਾਂਦਾ ਜੀ ਮਿੱਟੀ, ਠੀਕ ਹੈ।
ਹੂੰ
ਮਿੱਟੀ ਮੈਂ ਤਾਂ ਕਹਿ ਰਿਹਾ ਕਿ ਮਿੱਟੀ ਦੇ ਵਿੱਚ ਸੀਡ ਦਾ ਮਿਲਣਾ ਬਹੁਤ ਜ਼ਰੂਰੀ ਆ, ਠੀਕ ਹੈ।
ਬਿਲਕੁਲ।
ਦੂਜੀ ਚੀਜ਼ ਆ ਜਾਂਦੀ ਹੈ ਨਮੀ, ਔਰ ਤੀਸਰੀ ਚੀਜ਼ ਜਿਹੜੀ ਹੈ ਉਹ ਤੁਹਾਡੀ ਆ ਜਾਂਦੀ ਹੈ ਬੀਜ ਦੀ ਸਹੀ ਡੂੰਘਾਈ।
ਹੂੰ ਠੀਕ ਹੈ।
ਅਗਰ ਆਪਾਂ ਅੱਜ ਤੋਂ ਪਹਿਲਾਂ ਦੀ ਗੱਲ ਕਰੀਏ, ਹੁਣ ਤੱਕ ਜਿੰਨੀਆਂ ਵੀ ਮਸ਼ੀਨਾਂ ਆਈਆਂ ਨੇ ਪਰਾਲੀ 'ਚ ਚੱਲਣ ਵਾਲੀਆਂ, ਠੀਕ ਹੈ, ਉਸ ਤੋਂ ਪਹਿਲਾਂ ਅੱਡ ਟੈਕਨੀਕ ਸੀਗੀ, ਹੁਣ ਸਮੇਂ ਦੇ ਨਾਲ ਜ਼ਰੂਰਤ ਪੈ ਗਈ ਪਰਾਲੀ ਨੂੰ ਸਾਂਭਣ ਦੀ ਖੇਤ ਦੇ ਵਿੱਚ ਹੀ, ਠੀਕ ਹੈ।
ਹੂੰ ਜੀ। ਹੂੰ ਬਿਲਕੁਲ ਜੀ, ਬਿਲਕੁਲ।
ਉਹਦੇ ਵਿੱਚ ਅਗਰ ਆਪਾਂ ਗੱਲ ਕਰੀਏ ਤਾਂ ਇਹ ਬੀਜ ਨੂੰ ਮਿੱਟੀ ਦੇ ਵਿੱਚ ਪ੍ਰੋਪਰ ਮਿਲਾ ਦਿੰਦੀ। ਉਹ ਕੀ ਕਾਰਨ ਆ? ਦੇਖੋ ਜੀ, ਅਗਰ ਆਪਾਂ Super Seeder ਨਾਲ ਹੀ ਕੰਪੇਅਰ ਕਰ ਲਈਏ, ਠੀਕ ਹੈ, ਕਿਉਂਕਿ ਕੰਪੈਰੀਜ਼ਨ ਕਰਾਂਗੇ ਤਾਂ ਹੀ ਸਾਨੂੰ ਪਤਾ ਲੱਗੇਗਾ ਕਿ ਇਹਦੇ ਵਿੱਚ ਕੀ ਖਾਸ ਆ, ਠੀਕ ਹੈ।
ਹੂੰ ਹਾਂ, ਫੇਰ ਹੀ ਪਤਾ ਲੱਗਦਾ ਤੁਲਨਾ ਕਰਕੇ।
Super Seeder ਜਿਹੜਾ ਉਹ ਕੀ ਕਰਦਾ ਹੈ ਕਿ ਪਹਿਲੀ ਗੱਲ ਤਾਂ ਪੂਰੀ ਪਰਾਲੀ ਦੇ ਵਿੱਚ ਚੱਲਦਾ ਨਹੀਂ, ਉਹ ਤੁਹਾਨੂੰ ਵੀ ਪਤਾ ਹੈ, ਠੀਕ ਹੈ।
ਨਹੀਂ ਚੱਲਦਾ ਉਹ। ਹੂੰ
ਇਹਨੇ ਕੀ ਕਰਨਾ ਹੈ, ਇਹਨੇ ਆਪਣਾ ਦੋ ਇੰਚ ਦੀ ਸਟ੍ਰਿਪ ਉਹ ਇਹਨੇ ਵਾਹੁਣੀ ਆ, ਠੀਕ ਹੈ।
ਹੂੰ ਹੂੰ
ਉਸ ਤੋਂ ਬਾਅਦ ਉਸ ਵਗੀ ਹੋਈ ਜ਼ਮੀਨ ਦੇ ਵਿੱਚ ਸੀਡ ਨੂੰ ਪਾਉਣਾ, ਸਹੀ ਡੂੰਘਾਈ ਤੇ ਪਾਉਣਾ।
ਠੀਕ ਹੈ, ਸਿਰਫ ਦੋ ਇੰਚ 'ਚ ਜੀ।
ਜੀ, ਦੋ ਇੰਚ ਚੌੜਾਈ ਦੇ ਵਿੱਚ, ਤੇ ਬੀਜ ਨੂੰ ਸਹੀ ਡੂੰਘਾਈ ਮਿਲ ਗਈ, ਪਲੱਸ ਬੀਜ ਜਿਹੜਾ ਡਾਇਰੈਕਟ ਮਿੱਟੀ ਦੇ ਵਿੱਚ ਮਿਲ ਗਿਆ।
ਜੀ। ਹੂੰ
Super Seeder 'ਚ ਕੀ ਹੁੰਦਾ, ਇੱਕ ਤਾਂ ਡੂੰਘਾਈ ਸਹੀ ਨਹੀਂ ਮਿਲਦੀ, ਠੀਕ ਹੈ, ਬਾਕੀ ਕੁਛ ਬੀਜ ਜਿਹੜਾ ਤੁਹਾਡਾ ਕੁਛ ਪਰਸੈਂਟ ਬੀਜ ਜਿਹੜਾ ਪਰਾਲੀ ਦੇ ਵਿੱਚ ਰਹਿ ਜਾਂਦਾ, ਉਹ ਗਲ ਜਾਂਦਾ।
ਉਹ ਪਲਟੀ ਮਾਰਦਾ। ਹੂੰ
ਜਿੱਦਾਂ ਮੈਂ ਪਹਿਲਾਂ ਕਿਹਾ ਸੀਗਾ ਕਿ ਕਣਕ ਨੂੰ ਉੱਗਣ ਦੇ ਲਈ ਤਿੰਨ ਚੀਜ਼ਾਂ ਦੀ ਜ਼ਰੂਰਤ ਹੁੰਦੀ ਸੀਡ ਦੀ, ਆਪਣਾ ਬੀਜ ਦਾ ਮਿੱਟੀ 'ਚ ਮਿਲਣਾ, ਬੀਜ ਨੂੰ ਸਹੀ ਨਮੀ ਮਿਲਣੀ, ਔਰ ਉਸ ਤੋਂ ਬਾਅਦ ਬੀਜ ਦੀ ਸਹੀ ਡੂੰਘਾਈ।
ਹੂੰ ਮਿੱਟੀ। ਹੂੰ ਹੂੰ
ਹੁਣ ਮਿੱਟੀ ਦੇ ਵਿੱਚ ਬੀਜ ਆਪਣਾ ਪ੍ਰੋਪਰ ਮਿਲ ਗਿਆ, ਠੀਕ ਹੈ ਜੀ, ਉਸ ਤੋਂ ਬਾਅਦ ਸਹੀ ਡੂੰਘਾਈ ਤੇ ਚਲਾ ਗਿਆ ਬੀਜ ਔਰ ਪ੍ਰੋਪਰ ਨਮੀ।
ਹਾਂਜੀ। ਨਵੀਂ
ਨਮੀ ਦੀ ਅਗਰ ਗੱਲ ਕੀਤੀ ਜਾਏ, ਨਮੀ ਦਾ ਇਹਦੇ ਵਿੱਚ ਬਹੁਤ ਵੱਡਾ ਫੈਕਟਰ ਰਹਿੰਦਾ ਜੀ, ਬਿਜਾਈ ਤੋਂ ਲੈ ਕੇ ਤੇ ਕਟਾਈ ਤੱਕ ਉਹ ਇੱਦਾਂ ਰਹਿੰਦਾ ਵੀ ਦੇਖੋ, ਅਗਰ ਆਪਾਂ ਦੂਜੀਆਂ ਮਸ਼ੀਨਾਂ ਨਾਲ ਕੰਪੈਰੀਜ਼ਨ ਕਰੀਏ ਤਾਂ ਖੇਤ ਦੇ ਵਿੱਚ ਤੁਹਾਡੇ ਨਮੀ ਪ੍ਰੋਪਰ ਆ, ਤੁਸੀਂ ਮਸ਼ੀਨ ਲੈ ਜਾ ਕੇ ਆਪਣਾ ਬੀਜ ਬੀਜਤਾ।
ਕਿਵੇਂ? ਹੂੰ ਠੀਕ ਹੈ। ਹੂੰ
ਹੁੰਦਾ ਕੀ ਹੈ ਕਿ ਜਦੋਂ ਪਰਾਲੀ ਖੇਤ ਦੇ ਵਿੱਚ ਮਿਲ ਜਾਂਦੀ ਹੈ, ਨਮੀ ਸਾਰੀ ਖਿੱਚ ਲੈਂਦੀ ਆ ਤੇ ਸੀਡ ਦੇ ਹਿੱਸੇ ਦੀ ਨਮੀ ਜਿਹੜੀ ਆ ਉਹ ਵੀ ਪਰਾਲੀ ਪੀ ਜਾਂਦੀ, ਔਰ ਜਿਹੜਾ ਸੀਡ ਤੁਹਾਡਾ ਪਰਾਲੀ 'ਚ ਰਹਿ ਗਿਆ ਉਹ ਗਲ ਜਾਂਦਾ।
ਹੂੰ ਪਰਾਲੀ ਨੂੰ ਮਿਲ ਜਾਂਦੀ ਹੈ। ਇਹ ਚ ਪਰਾਲੀ ਉੱਪਰ ਰਹੂਗੀ।
ਇਹਦੇ 'ਚ ਵੀਰੇ ਕੀ ਹੈ, ਜਿੱਥੇ ਜਿੱਥੇ ਅਗਰ ਆਪਾਂ ਦੇਖੀਏ, ਆਹ ਫਾਲੇ ਤੁਸੀਂ ਦੇਖ ਰਹੇ ਹੋ, ਇਹਨੇ ਇੰਨੀ ਜਗ੍ਹਾ ਵਾਹਤੀ, ਠੀਕ ਹੈ, ਵਾਹੁਣ ਤੋਂ ਬਾਅਦ ਦੋ ਇੰਚ ਹੀ ਵਾਹੁਣੀ ਆ, ਬਾਕੀ ਇਹਨੇ ਸਾਰੀ ਪਰਾਲੀ ਗੱਭਿਓਂ ਕੱਢ ਦੇਣੀ, ਠੀਕ ਹੈ।
ਹੂੰ ਹੂੰ ਜੀ ਜੀ ਠੀਕ ਹੈ।
ਉਹਦੇ ਨਾਲ ਕੀ ਹੋਣਾ?
ਉਹ ਮਲਚ ਹੋ ਜੂ।
ਹਾਂ, ਉਹ ਉਹਨੇ ਤੋੜ ਫੋੜ ਕੇ ਵਿੱਚੋਂ ਕੱਢ ਦੇਣੀ ਆ ਤੇ ਬੀਜ ਜਿਹੜਾ ਸਿੱਧਾ ਮਿੱਟੀ ਦੇ ਕੰਟੈਕਟ ਦੇ ਵਿੱਚ ਜਾਏਗਾ, ਤੇ ਜਿਹਦੇ ਕਰਕੇ ਉਸ ਤੋਂ ਬਾਅਦ ਨਮੀ ਮੇਨਟੇਨ ਰਹਿੰਦੀ ਕਿਉਂਕਿ ਪਰਾਲੀ ਉੱਪਰ ਰਹਿੰਦੀ ਆ, ਠੀਕ ਹੈ।
ਠੀਕ ਹੈ। ਹੂੰ ਬਿਲਕੁਲ ਜੀ ਬਿਲਕੁਲ।
ਤੇ ਉਹ
ਜਿਵੇਂ ਮਲਚਿੰਗ ਵਿਧੀ ਵਾਲੀ ਕਣਕ ਵੀ ਕਾਫੀ ਕਿਸਾਨ ਵੀਰ ਦੱਸਦੇ ਹੁੰਦੇ ਨੇ ਵੀ ਕਾਮਯਾਬ ਹੈ, ਉਹ ਚੀਜ਼ ਕਰਦਾ ਹੈ।
ਜੀ ਜੀ ਦੇਖੋ, ਇਹਨੇ ਵਾਹੁਣਾ ਵੀ ਆ ਤੇ ਪਰਾਲੀ ਨੂੰ ਵੀ ਸਾਂਭ ਕੇ ਰੱਖਣਾ ਪ੍ਰੋਪਰ ਪੂਰੀ ਨੂੰ।
ਹੂੰ ਜੀ।
ਫਿਰ ਇਹ ਪਰਾਲੀ ਜਿਹੜੀ ਆ ਬਿਜਾਈ ਦੇ ਟਾਈਮ ਤੇ ਨਹੀਂ, ਲਾਸਟ ਤੱਕ ਖੇਤ ਦੇ ਵਿੱਚ ਨਮੀ ਮੇਨਟੇਨ ਰੱਖਣੀ ਆ।
ਹੂੰ ਜੀ।
ਜਿਵੇਂ ਕਿ ਆਪਾਂ ਗੱਲ ਕਰੀਏ, ਹੁੰਦਾ ਕੀ ਆ ਕਿ ਜਦੋਂ ਕਟਾਈ ਦਾ ਟਾਈਮ ਹੁੰਦਾ ਕਣਕ ਦਾ, ਉਦੋਂ ਟੈਂਪਰੇਚਰ ਜਿਹੜਾ ਹੈ ਉਹ ਅਪ ਡਾਊਨ ਹੁੰਦਾ ਰਹਿੰਦਾ।
ਹੂੰ ਹਾਂ, ਉਦੋਂ ਗਰਮੀ ਵੱਧ ਜਾਂਦੀ ਹੈ।
ਅਗਰ ਜੀ ਜੀ ਅਗਰ ਮੰਨ ਲਓ ਦੋ ਡਿਗਰੀ ਟੈਂਪਰੇਚਰ ਵੱਧ ਗਿਆ ਤਾਂ ਕੀ ਦਿੱਕਤ ਆਉਂਦੀ?
ਹੂੰ
ਲੋਕੀ ਕਹਿੰਦੇ ਕਿ ਯਾਰ ਸਾਡੀ ਕਣਕ ਪਹਿਲਾਂ ਤਾਂ ਬੜੀ ਸੋਹਣੀ ਸੀ ਲੇਕਿਨ ਝਾੜ ਬਹੁਤ ਘੱਟ ਨਿਕਲਿਆ।
ਜੀ ਬਿਲਕੁਲ।
ਉਹਦਾ ਸਭ ਤੋਂ ਵੱਡਾ ਕਾਰਨ ਹੀ ਨਮੀ ਹੈ।
ਹੂੰ
ਇਸ ਮਸ਼ੀਨ ਦੇ ਵਿੱਚ ਨਮੀ ਜਿਹੜੀ ਤੁਹਾਡੀ ਉਹ ਮੇਨਟੇਨ ਰਹੇਗੀ।
ਠੀਕ ਹੈ।
ਅਗਰ ਬਾਈ ਚਾਂਸ ਮੰਨ ਲਓ ਤਾਪਮਾਨ ਕੋਈ ਦੋ ਡਿਗਰੀ ਜਾਂ ਵੱਧਦਾ ਜਾਂ ਘਟਦਾ, ਅਗਰ ਮੰਨ ਲਓ ਸਪੋਜ਼ ਵੱਧ ਗਿਆ, ਇਹਨੇ ਤੁਹਾਡੇ ਬੀਜ ਨੂੰ ਸੁੱਕਣ ਨਹੀਂ ਦੇਣਾ, ਪ੍ਰੋਪਰ ਨਮੀ ਰਹਿੰਦੀ ਖੇਤ 'ਚ, ਤੁਹਾਡਾ ਬੀਜ ਪੱਕਦਾ।
ਹੂੰ ਠੀਕ ਹੈ, ਤਾਂ ਵਧੀਆ ਵੀ ਝਾੜ ਦੇਊਗੀ ਕਣਕ, ਵਧੀਆ ਪੱਕੂਗੀ।
ਜੀ ਬਿਲਕੁਲ, ਕਾਰਨ ਹੀ ਉਹੀ ਹੈ
ਬਾਈ ਜੀ, ਜੇ ਗੱਲ ਕਰੀਏ ਤਾਂ ਕਿੰਨੇ ਦਿਨਾਂ ਦੇ ਵਿੱਚ, ਸਿੱਧਾ ਦੱਸੋ ਪੰਜਾਬੀ ਦੇ ਵਿੱਚ, ਹਰੀ ਜਰਮੀਨੇਟ ਕਿੰਨੇ ਦਿਨਾਂ 'ਚ?
ਵੀਰੇ। ਬਿਲਕੁਲ, ਦੇਖੋ ਜਿੱਦਣ ਤੁਸੀਂ ਬੀਜੋਗੇ, ਬੀਜਣ ਤੋਂ ਛੇਵੇਂ ਦਿਨ ਪਰਾਲੀ ਦੇ ਵਿੱਚ ਇਹ ਤੁਹਾਨੂੰ ਦਿਖਣ ਲੱਗ ਪਏਗਾ ਵੀਰੇ।
ਹੂੰ ਛੇਵੇਂ ਦਿਨ ਬਹੁਤ ਵੱਡੀ ਗੱਲ ਹੈ।
ਵੀਰੇ ਆਪਾਂ ਤੁਹਾਨੂੰ ਫੋਟੋਆਂ ਵੀ ਦਾਂਗੇ ਇਹਦੀਆਂ, ਠੀਕ ਹੈ, ਵੀਡੀਓ ਵੀ ਦਾਂਗੇ ਉਂਗਰੀ ਹੋਈ ਉਹਦੀਆਂ, ਕਿ ਛੇਵੇਂ ਦਿਨ ਖੇਤ ਦੇ ਵਿੱਚ ਕਣਕ ਪਰਾਲੀ 'ਚ ਦਿਖਣ ਲੱਗ ਜਾਂਦੀ ਹੈ ਜੀ ਬੀਜੀ ਹੋਈ।
ਹੂੰ ਠੀਕ ਹੈ, ਠੀਕ ਹੈ, ਦੇਖਣ ਲੱਗ ਜੂ ਛੇਵੇਂ ਦਿਨ ਜੀ।
ਬਿਲਕੁਲ ਜੀ ਬਿਲਕੁਲ
ਤੇ ਬਾਕੀ ਜੇ ਗੱਲ ਕਰੀਏ ਮਸ਼ੀਨ ਦੇ ਤਕਨੀਕੀ ਤੇਲ ਬਾਰੇ ਵੀ ਹੋ ਗਿਆ ਸਾਰਾ, ਹੋਰ ਕੀ ਕੀ ਇਹਦੇ ਵਿੱਚ ਵੱਖਰਾ ਕੀਤਾ ਆਪਾਂ?
ਜੀ। ਵੀਰੇ ਦੇਖੋ, ਇਸ ਤੋਂ ਪਹਿਲਾਂ ਜਿਹੜੇ ਆਪਣੇ ਮਾਡਲਸ ਆਏ ਸੀਗੇ, ਠੀਕ ਹੈ, ਉਹਦੇ ਵਿੱਚ ਇੱਕ ਤਾਂ ਇਹ ਇੰਡੀਪੈਂਡੈਂਟ ਰੋਲਰ ਸੀਗੇ ਪਹਿਲਾਂ ਵੀ, ਇਹ ਸਾਰੇ ਇੰਡੀਪੈਂਡੈਂਟ ਰੋਲਰ ਹੋ ਗਏ ਆਪਣੇ।
ਹੂੰ ਠੀਕ। ਹੂੰ
ਉਸ ਤੋਂ ਬਾਅਦ ਜਿਹੜਾ ਇੱਧਰ ਆਹ ਸੀਡ ਵਾਲਾ ਸੀਗਾ, ਇਹ ਗੇਅਰ ਡਰਾਈਵ ਹੁੰਦਾ ਸੀਗਾ ਕੁਝ ਮਾਡਲਸ ਦੇ ਵਿੱਚ, ਇਹਨੂੰ ਹੁਣ ਅਸੀਂ ਇੰਡੀਪੈਂਡੈਂਟ ਕਰਤਾ, ਇਹਦੇ ਵਿੱਚ ਕੋਈ ਗੇਅਰ ਡਰਾਈਵ ਨਹੀਂ ਹੈਗਾ ਪਿੱਛੇ ਸੀਡ ਦਾ ਵੀ।
ਠੀਕ ਹੈ। ਹੂੰ ਜੀ।
ਪਲੱਸ ਜੋ ਇਹਦਾ ਸੀਡਿੰਗ ਦਾ ਇਹਦਾ ਉੱਪਰੋਂ ਫਰਟੀਲਾਈਜ਼ਰ ਔਰ ਸੀਡ ਗਿਰਨਾ ਹੈ, ਇਹਦਾ ਡਿਜ਼ਾਈਨ ਇਸ ਤਰੀਕੇ ਨਾਲ ਕਰਤਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਲੋਕੇਜ ਜਿਹੜੀ ਆ, ਠੀਕ ਹੈ, ਉਹ ਇਹਦੇ ਵਿੱਚ ਨਹੀਂ, ਦੀ ਬਣਾਵਟ ਹੀ ਇਸ ਤਰੀਕੇ ਦੀ ਕਰਤੀ ਆਪਾਂ, ਸਿੱਧਾ ਸੀਡ ਜਿਹੜਾ ਉੱਪਰੋਂ ਜ਼ਮੀਨ ਦੇ ਵਿੱਚ ਜਾਏਗਾ।
ਹੂੰ ਠੀਕ ਹੈ ਜੀ। ਹਾਂ, ਜਮਾ ਡਾਇਰੈਕਟ ਨੇ ਪਾਈਪ ਵੀ ਇਹਦੇ ਵਿੱਚ ਡੀਏਪੀ ਜਾਂ ਵੀ ਕਿਤੇ ਅੜਕਣ ਦੀ ਸਮੱਸਿਆ ਆਉਂਦੀ ਨਹੀਂ ਇੱਕ ਪਰਸੈਂਟ ਵੀ।
ਜੀ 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 ਜਿੱਦਾਂ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ ਨਾ ਕਿ ਇਹ ਜਿਹੜੀ ਆ ਖਰਚਾ ਘੱਟ ਕਿਉਂ ਆ, ਇਹਨੇ ਲਗਭਗ ਤੁਹਾਡੀ ਜ਼ਮੀਨ ਦਾ ਤੀਹ ਪਰਸੈਂਟ ਇੱਕ ਕਿੱਲੇ ਦੇ ਵਿੱਚੋਂ ਵਾਹੁਣਾ।
ਹੂੰ ਹੂੰ ਸਿਰਫ।
ਜੀ ਜੀ ਵਾਹੁਣ ਤੋਂ ਬਾਅਦ ਆਹ ਆਪਣੇ ਪਿੱਛੇ ਲੱਗੀਆਂ ਹੋਈਆਂ ਨੇ, ਇਹਦੇ ਵਿੱਚੋਂ ਇਹਨੇ ਬੀਜ ਸਿੱਟਣਾ।
ਹਾਂ, ਡਬਲ ਡਿਸਕ ਹੈ, ਇਹਦੇ ਵਿੱਚ ਵਿੱਚ ਵਿਚਾਲੇ ਵਿਚਾਲੇ ਵੀ ਡਿੱਗੂਗਾ।
ਜੀ ਜੀ ਇਹਦੇ ਵਿੱਚ ਇੱਕ ਬਹੁਤ ਵੱਡਾ ਕਨਸੈਪਟ ਹੈ, ਅਗਰ ਆਪਾਂ ਦੇਖਿਆ ਜਾਏ ਅੱਜ ਤੋਂ ਪਹਿਲਾਂ ਜਿੰਨੀਆਂ ਮਸ਼ੀਨਾਂ ਸੀਗੀਆਂ ਹੁਣ ਤੱਕ ਪਰਾਲੀ 'ਚ ਕੰਮ ਕਰਨ ਵਾਲੀਆਂ, ਉਹ ਸਾਰੀਆਂ ਤਕਰੀਬਨ ਪੌਣੇ ਇੰਚੀ ਦੇ ਵਿੱਚ ਜਿਹੜੀਆਂ ਬੀਜ ਨੂੰ ਸਿੱਟਦੀਆਂ ਨੇ, ਠੀਕ ਹੈ।
ਹੂੰ ਠੀਕ ਹੈ। ਹੂੰ
ਇਹਦਾ ਜਿਹੜਾ ਬੀਜ ਆ, ਜਿਸ ਤਰ੍ਹਾਂ ਪਹਿਲਾਂ ਪੁਰਾਣੇ ਟਾਈਮ ਤੇ ਆਪਣੀ ਫਾਲੇ ਵਾਲੀ ਆਉਂਦੀ ਸੀਗੀ ਸੀਡ ਡਰਿਲ, ਠੀਕ ਹੈ, ਇਹਨੇ ਉਹ ਵਗੇ ਹੋਏ ਤਿਆਰ ਖੇਤ 'ਚ ਕੰਮ ਕਰਦੀ ਸੀਗੀ।
ਹਾਂ, ਸਿੰਪਲ। ਠੀਕ ਹੈ।
ਇਹਨੇ ਪਰਾਲੀ ਵਾਲੇ ਖੇਤ ਦੇ ਵਿੱਚ ਦੋ ਇੰਚਾਂ ਤੁਸੀਂ ਦੇਖ ਸਕਦੇ ਹੋ, ਦੋ ਇੰਚ ਗੈਪ ਦੇ ਵਿੱਚ ਜਿਹੜਾ ਸੀਡ ਸਿੱਟਣਾ, ਠੀਕ ਹੈ, ਜਿਹਦੇ ਨਾਲ ਕਿ ਪੇੜ ਜਿਹੜਾ ਪੌਦਾ ਜਿਹੜਾ ਤੁਹਾਡਾ ਉਹ ਜ਼ਿਆਦਾ ਕੱਲੇ ਕਰਦਾ, ਵਧੀਆ ਹੁੰਦਾ ਜੀ।
ਹੂੰ। ਠੀਕ ਹੈ। ਕਾ ਹਾਂ, ਜ਼ਿਆਦਾ ਫਟਾਰਾ ਕਰ। ਤੇ ਬਾਈ ਜਿਵੇਂ ਹੈਪੀ ਸੀਡਰ ਫੇਲ ਹੋਇਆ ਹਨਾ, ਤੇ ਹਰ ਸਾਲ ਨਵਾਂ ਤੇ ਨਵਾਂ ਵੀ ਲੋਹਾ ਹੀ ਪੂਰਾ ਹੁੰਦਾ ਅੱਜ ਕੱਲ੍ਹ ਤਾਂ ਜੱਟਾਂ ਤੋਂ, ਜਿਵੇਂ ਗਾਣਾ ਕੱਢਿਆ ਸੀ ਮਿਸ ਪੂਜਾ ਨੇ, ਵੀ ਉਹ ਚੀਜ਼ ਕਿਤੇ ਨਾ ਕਿਤੇ ਵੀ ਇਹਦੇ ਨਾਲ ਨਾ ਵਾਪਰੇ, ਵੀ ਕਿਉਂ ਹੈਪੀ ਸੀਡਰ ਫੇਲ ਹੋਇਆ, ਪਹਿਲਾਂ ਤਾਂ ਇਹ ਦੱਸੋ ਕੀ ਕਾਰਨ ਸੀ ਉਹਦੇ।
ਜੀ ਜੀ ਬਿਲਕੁਲ ਜੀ। ਹੈਪੀ ਸੀਡਰ ਫੇਲ ਹੋਣ ਦੇ ਤਿੰਨ ਕਾਰਨ ਸੀਗੇ।
ਹੂੰ।
ਸਭ ਤੋਂ ਪਹਿਲਾਂ ਜਿਹੜਾ ਸੀਗਾ ਉਹ ਸੀਗਾ ਕਿ ਜਿਹੜਾ ਇਹਦਾ ਸਿਆੜ ਤੋਂ ਸਿਆੜ ਦੀ ਦੂਰੀ ਦੀ ਗੱਲ ਕਰੀਏ, ਹੈਪੀ ਸੀਡਰ ਦੇ ਵਿੱਚ ਸਿਆੜ ਤੋਂ ਸਿਆੜ ਦੀ ਦੂਰੀ ਜਿਹੜੀ ਸੀਗੀ ਉਹ ਨੌ ਇੰਚ ਤੇ ਸੀਗੀ ਦੂਰੀ।
ਹੂੰ। ਨੌ ਇੰਚ ਬਿਰਲ।
ਬਿਲਕੁਲ ਬਿਲਕੁਲ।
ਹੂੰ।
ਹਾਲਾਂਕਿ ਉਹਦਾ ਕੋਈ ਬਹੁਤ ਵੱਡਾ ਇੰਪੈਕਟ ਨਹੀਂ ਸੀ, ਫਿਰ ਵੀ ਜੋ ਕਿਸਾਨਾਂ ਦਾ ਮਨ ਜੀ ਵਹਿਮ ਸੀਗਾ ਕੁਛ, ਚਲੋ ਹੁੰਦਾ ਵੀ ਹੋਏਗਾ ਕੋਈ ਇਹਨਾਂ ਦਾ।
ਠੀਕ ਆ। ਵਹਿਮ ਰਹਿੰਦਾ ਸੀ ਜ਼ਿਮੀਂਦਾਰ ਨੂੰ ਵੀ ਸਿੱਧੀ ਆ। ਹੂੰ, ਵੀ ਬਿਰਲੀ ਹੈ ਕਣਕ।
ਤੇ ਉਹਦੇ ਤੋਂ ਇਹਦੇ ਵਿੱਚ ਕੀ ਚੇਂਜਸ ਨੇ ਕਿ ਇਹਦਾ ਆਮ ਮਸ਼ੀਨਾਂ ਦੇ ਵਾਂਗੂ ਸਾਢੇ ਸੱਤ ਇੰਚ ਤੇ ਜਿਹੜਾ ਇਹਦਾ ਸਿਆੜ ਹੈਗਾ ਓਨਾ ਹੀ ਹੋ ਗਿਆ ਜਿੰਨਾ ਦੂਜੀਆਂ ਮਸ਼ੀਨਾਂ ਤੇ ਸੀਗੇ।
ਠੀਕ ਆ, ਓਨਾ ਹੀ ਹੋ ਗਿਆ ਜੀ।
ਇਸ ਤੋਂ ਬਾਅਦ ਅਗਰ ਆਪਾਂ ਗੱਲ ਕਰੇ ਕਰੀਏ ਇਹਦੀ ਦੂਸਰੀ ਕਿ ਇਹਦਾ ਦੂਸਰਾ ਕੀ ਰੀਜ਼ਨ ਸੀਗਾ, ਉਹ ਸਭ ਤੋਂ ਵੱਡਾ ਰੀਜ਼ਨ ਜਿਹੜਾ ਹੈਗਾ, ਮੰਨ ਲਓ ਤੁਹਾਡੇ ਖੇਤ ਦੇ ਵਿੱਚ ਝੋਨਾ ਵੱਢਣ ਤੋਂ ਬਾਅਦ ਪਰਾਲੀ ਦੇ ਉੱਪਰ ਮੀਂਹ ਪੈ ਜਾਂਦਾ ਜੀ।
ਹੂੰ। ਹੂੰ ਹੂੰ। ਪੈ ਪੈ ਜਾਂਦਾ ਬਾਈ ਹੋ ਦਿਨ।
ਪਰਾਲੀ ਦੇ ਉੱਪਰ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਅੱਜ ਜਿਸ ਚੀਜ਼ ਲਈ ਆਪਾਂ ਡਿਸਕਸ ਕਰ ਰਹੇ ਮੇਨ ਮੁੱਦਾ ਹੀ ਪਰਾਲੀ ਹੈ ਜੀ।
ਪਰਾਲੀ ਹੈ, ਜੇ ਪਰਾਲੀ ਗਿੱਲੀ ਹੋ ਗਈ ਫੇਰ ਇਹ ਕਿਵੇਂ ਬੀਜੂਗਾ?
ਬਿਲਕੁਲ ਜੀ। ਹਾਲੇ ਤੱਕ ਅਜਿਹੀ ਕੋਈ ਵੀ ਮਸ਼ੀਨ ਨਹੀਂ ਇਸ ਨੂੰ ਛੱਡ ਕੇ ਜਿਹੜੀ ਮੀਂਹ ਪੈਣ ਤੋਂ ਬਾਅਦ ਪਰਾਲੀ ਦੇ ਵਿੱਚ ਕਣਕ ਦੀ ਬਿਜਾਈ ਕਰ ਸਕੇ।
ਹੂੰ।
ਇਹ ਇਕਲੌਤੀ ਮਸ਼ੀਨ ਆ ਜਿਹੜੀ ਮੀਂਹ ਪੈਣ ਤੋਂ ਬਾਅਦ, ਪਰਾਲੀ 'ਚ ਮੀਂਹ ਪੈਣ ਤੋਂ ਬਾਅਦ ਵੀ ਪੂਰੇ ਵਧੀਆ ਤਰੀਕੇ ਦੇ ਨਾਲ ਬਿਜਾਈ ਕਰੂਗੀ ਕਣਕ ਦੀ ਜੀ।
ਠੀਕ। ਹੂੰ। ਬਿਜਾਈ ਕਰੂ। ਠੀਕ ਹੈ ਜੀ। ਤੇ ਬਾਈ ਸਾਰੇ ਹਨਾ ਹੈਪੀ ਸੀਡਰ ਕਬਾੜਾਂ ਦੇ ਵਿੱਚ ਚੱਲ ਗਏ।
ਵੀਰੇ, ਤੁਹਾਨੂੰ Kamboj ਦਾ ਹੈਪੀ ਸੀਡਰ ਕਿਤੇ ਵੀ ਕਬਾੜ ਦੇ ਵਿੱਚ ਨਹੀਂ ਦਿਖੇਗਾ, ਜਿੱਥੇ ਵੀ ਗਏ ਨੇ ਹਲੇ ਵੀ ਚੱਲ ਰਹੇ ਨੇ Kamboj ਦੇ।
ਹੂੰ। ਠੀਕ ਹੈ। ਹੂੰ। ਹੂੰ, ਵੀ ਆਪਣੀ ਇੰਨੀ ਕੁ ਕੁਆਲਿਟੀ ਹੈ ਵੀ Kamboj ਦਾ ਤੁਸੀਂ ਹੈਪੀ ਸੀਡਰ ਭਾਲ ਨਹੀਂ ਸਕਦੇ ਕਬਾੜ ਦੇ ਵਿੱਚੋਂ, ਚੈਲੰਜ ਹੈ ਵੀਰ ਦਾ।
ਬਿਲਕੁਲ ਜੀ ਬਿਲਕੁਲ, ਕੁਆਲਿਟੀ ਇੰਨੀ ਕੁ। ਬਿਲਕੁਲ ਜੀ ਬਿਲਕੁਲ ਜੀ
ਤੇ ਬਾਕੀ ਬਾਈ ਇਹਦਾ ਜਿਵੇਂ ਹੈਪੀ ਸੀਡਰ ਦਾ ਇਹ ਵੀ ਇੱਕ ਵੱਡਾ ਕਾਰਨ ਮੈਂ ਵੀ ਤੁਹਾਨੂੰ ਦੱਸ ਦਿੰਦਾ ਜਿੰਨੀ ਕੁ ਮੇਰੇ ਧਿਆਨ ਵੀ ਉਹ ਬੀਜ ਕੇ ਇੱਕ ਵਾਰੀ ਸਾਰਾ ਸਾਲ ਖੜਦਾ ਸੀ।
ਜੀ ਜੀ ਬਿਲਕੁਲ ਬਿਲਕੁਲ
Super seeder ਨੂੰ ਆਇਆ ਵੀ ਅਗਲਾ Rotavator ਬਣਾ ਲੈਂਦਾ, ਇਹਦਾ ਬਣ ਜਾਂਦਾ।
ਬਿਲਕੁਲ ਜੀ ਬਿਲਕੁਲ। ਦੇਖੋ ਜੀ, ਇਹ ਵੀ ਬਹੁਤ ਵਧੀਆ ਪੁਆਇੰਟ ਹੈ ਕਿ ਇਹਦਾ Rotavator ਬਣ ਜਾਏਗਾ ਜਾਂ ਨਹੀਂ ਬਣੇਗਾ।
ਹੂੰ।
ਇਹਦਾ Rotavator ਬਣਾਉਣ ਦੇ ਲਈ ਬਸ ਤੁਹਾਨੂੰ ਆਹ ਜਿਹੜੇ ਫਾਲੇ ਨੇ ਇਹ ਫਾਲੇ ਚੇਂਜ ਕਰਨੇ ਪੈਣਗੇ ਦੂਜੇ, ਬਸ ਬਲੇਡਾਂ ਦਾ ਸੈੱਟ ਆ, ਬਾਕੀ ਸਾਰਾ ਸੇਮ ਕਨਸੈਪਟ ਉਹੀ ਆ।
ਹੂੰ। ਠੀਕ ਹੈ, ਇੱਕ ਬਲੇਡਾਂ ਦਾ ਸੈੱਟ। ਠੀਕ ਹੈ।
ਔਰ ਦੂਸਰੀ ਚੀਜ਼ ਜਿਹੜੀ ਮੈਂ ਐਡ ਔਨ ਕਰਨਾ ਚਾਹਾਂਗਾ, ਇਹਦਾ ਜਿਹੜਾ ਆਹ Rotavator ਆ, ਇਹ Super seeder ਦੇ ਵਿੱਚ ਵਰਤੇ ਜਾਣ ਵਾਲੇ Rotavator ਦੇ ਨਾਲੋਂ ਬੈਟਰ ਆ।
ਹੂੰ। ਹੂੰ।
ਪ੍ਰੀਮੀਅਮ ਕੁਆਲਿਟੀ ਦਾ Rotavator ਜਿਹੜਾ ਉਹ ਇਹਦੇ ਵਿੱਚ ਯੂਜ਼ ਕੀਤਾ ਹੋਇਆ।
ਜੀ, ਵੀ ਇਹਦਾ ਗੇਅਰ ਤੇ ਗਰਾਰੀਆਂ ਦਾ ਫਰਕ ਹੈ ਉਹਦੇ ਨਾਲ।
ਗੇਅਰ ਤੇ ਗਰਾਰੀਆਂ ਦਾ ਟੋਟਲ A to Z ਫਰਕ ਆ ਦੂਜਿਆਂ ਨਾਲੋਂ, ਸਾਰੇ ਜਿੰਨੇ ਵੀ Rotavator ਵਗੈਰਾ ਆ ਰਹੇ ਨੇ Super seeder ਵਾਲੇ।
ਹੂੰ। ਜੀ। ਕਿਸਾਨ ਵੀਰ ਜਿਨ੍ਹਾਂ ਨੇ ਪਿਛਲੇ ਤਿੰਨ ਸਾਲਾਂ ਤੋਂ ਸਮਾਰਟ ਸੀਡਰ ਦੇ ਨਾਲ ਬਿਜਾਈ ਕਰ ਰਹੀ ਆ, ਇਹ ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ ਇਹਨਾਂ ਦੇ ਨਾਲ ਜੁੜਿਆਂ ਨੂੰ?
Kamboj ਵਾਲਿਆਂ ਨਾਲ ਜੀ?
ਹਾਂਜੀ।
ਇਹਨਾਂ ਨਾਲ ਤਾਂ ਕਾਫੀ ਪੁਰਾਣੇ ਜੁੜੇ ਹੋਏ ਆ ਜੀ, ਲਗਭਗ ਦੋ ਅੜਾਇਆ ਰਮਦਾਸ ਪੈਂਦਾ ਜੀ।
ਤੇ ਆਪਣਾ ਪਿੰਡ ਕਿਹੜਾ? ਠੀਕ ਹੈ। ਤੇ ਤਿੰਨ ਸਾਲਾਂ ਤੋਂ ਬਿਜਾਈ ਕਰ ਰਹੇ ਹੋ, ਆਪਾਂ ਆਪਦੀ ਲੈ ਲਈ ਜੀ ਮਸ਼ੀਨ?
ਹਾਂ, ਪਿਛਲੇ ਸਾਲ ਆਪਦੀ ਲੈ ਲਈ ਜੀ, ਸਾਰੀ ਇਹਦੇ ਨੇ ਬਿਜਾਈ ਕੀਤੀ ਪਿਛਲੇ ਸਾਲ।
ਠੀਕ ਹੈ, ਵੀ ਇੱਕ ਸਾਲ ਬੀਜ ਕੇ ਤੁਹਾਨੂੰ ਫਿੱਟ ਆ ਗਿਆ ਸੌਦਾ।
ਨਹੀਂ, ਪਹਿਲੇ ਸਾਲ ਮੈਂ ਦੋ ਕਿੱਲੇ ਬੀਜੇ ਸੀ, ਟਰਾਇਲ ਕੀਤਾ। ਦੂਜੇ ਸਾਲ ਫਿਰ ਚੌਦਾਂ ਪੰਦਰਾਂ ਕਿੱਲੇ, ਤੀਜੇ ਸਾਲ।
ਹੂੰ, ਠੀਕ ਹੈ। ਨਹੀਂ, ਪਹਿਲੇ ਸਾਲ ਵਾਲੇ ਟ੍ਰਾਇਲ ਦੇ ਵਿੱਚੋਂ ਤੁਹਾਨੂੰ ਲੱਗਿਆ ਵੀ ਆਪਦੀ ਮਸ਼ੀਨ ਲੈ ਲੈਣੀ ਚਾਹੀਦੀ ਹੈ, ਤੇ ਕੀ ਕੀ ਫਾਇਦੇ ਹੁੰਦੇ ਨੇ, ਸਹੀ ਜੀ ਗੱਲ ਦੱਸਿਓ।
ਹਾਂ, ਬਿਲਕੁਲ। ਸਹੀ ਗੱਲ ਇਹ ਹੈ ਜੀ, ਪਹਿਲੀ ਗੱਲ ਤਾਂ ਖਰਚਾ ਘੱਟ ਗਿਆ ਜੀ, ਡੀਜ਼ਲ ਖਰਚਾ ਘਟਦਾ ਕੰਪੈਰੀਟਿਵਲੀ ਜਿੰਨੀਆਂ ਮਸ਼ੀਨਾਂ ਪਰਾਲੀ ਵਾਲੀਆਂ ਨੇ।
ਹੂੰ ਜੀ।
ਦੂਜੀ ਗੱਲ ਜਰਮੀਨੇਸ਼ਨ ਜ਼ਿਆਦਾ ਵਧੀਆ ਜੀ ਇਹਦੀ ਉਹਨਾਂ ਦੇ ਨਾਲੋਂ।
ਹੂੰ
ਤੀਜਾ ਝਾੜ 'ਚ ਵੀ ਵਧੀਆ ਰਿਹਾ ਜੀ।
ਤੇ ਕਿੰਨਵੇਂ ਦਿਨ ਕਣਕ ਹਰੀ ਹੋ ਜਾਂਦੀ ਹੈ ਇਹਦੀ ਬੀਜੀ?
ਇਹਦਾ ਸੱਤਵੇਂ ਦਿਨ ਵਧੀਆ ਪੈਲੀ ਭਰ ਜਾਂਦੀ ਹੈ ਜੀ।
ਸੱਤਵੇਂ ਦਿਨ ਆਏ ਹਰਿਆ ਭਰਿਆ ਖੇਤ ਲੱਗਦਾ? ਪੱਕੀ ਗੱਲ ਹੈ?
ਲੱਗਦਾ ਜੀ ਪੂਰਾ, ਪੱਕੀ ਪੱਕੀ ਜੀ ਪੱਕੀ।
ਦੇਖ ਲਓ ਕਿਤੇ ਜ਼ਿਮੀਦਾਰ ਕਹਿਣ ਵੀ ਆਪਣੀ ਬਾਈ ਝੂਠ ਬੋਲੀ ਜਾਂਦਾ।
ਨਾ ਨਾ, ਅਸੀਂ ਜ਼ਿਮੀਂਦਾਰੀ ਹੈ ਜੀ।
ਠੀਕ ਹੈ। ਤੇ ਵੀਰੋ ਛੇਵੇਂ ਸੱਤਵੇਂ ਦਿਨ ਕਣਕ ਇਹਦੀ ਹਰੀ ਹੋ ਜਾਂਦੀ ਆ। ਤੇ ਬਾਕੀ ਇਹ ਵੀਰ ਨੇ ਜਿਹੜੇ ਪਹਿਲਾਂ ਆਪਾਂ ਪਹਿਲੀ ਵੀਡੀਓ ਦੇ ਵਿੱਚ ਆਏ ਸੀ। ਤੇ ਬਾਈ ਕੀ ਹਾਲ ਹੈ?
ਵਧੀਆ ਜੀ, ਵਧੀਆ ਬਾਈ, ਤੁਸੀਂ ਸੁਣਾਓ ਜੀ।
ਵਧੀਆ। ਤੇ ਕਿੰਨੇ ਕਿਹੜੇ ਕਿਹੜੇ ਸਾਈਜ਼ ਦੇ ਵਿੱਚ ਆਉਂਦੀ ਹੈ ਮਸ਼ੀਨ ਆਪਣੀ ਇਹ?
ਇਹ ਵੀਰ ਜੀ ਸੱਤ ਫੁੱਟ ਤੋਂ ਸ਼- ਹੋ ਜਾਂਦਾ ਜੀ ਸ਼ੁਰੂ।
ਹੂੰ
ਇਹ ਸੱਤ ਫੁੱਟ ਦੇ ਵਿੱਚ ਦਸ ਟਾਈਨਾਂ ਨੇ ਜੀ, ਫਿਰ ਉਸ ਤੋਂ ਬਾਅਦ ਅੱਠ ਫੁੱਟ ਦੇ ਵਿੱਚ ਬਾਰਾਂ ਨੇ ਜੀ।
ਹੂੰ
ਤੇ ਜਿਵੇਂ ਹੁਣ ਲਗਭਗ Super Seeder ਨੇ ਕਾਫੀ ਜ਼ਿਮੀਂਦਾਰਾਂ ਨੂੰ ਵੱਡੇ Tractor ਦਵਾਤੇ ਨੇ, ਤੇ ਕੁਝ ਜ਼ਿਮੀਂਦਾਰ ਨੇ ਜਿਹੜੇ ਨੌਂ ਫੁੱਟ ਚੌਦਾਂ ਟਾਈਨ ਵੀ ਲੈਂਦੇ ਨੇ।
ਹੂੰ ਤੇ ਕਿੰਨੇ ਐਚ ਪੀ ਤੇ ਚੱਲੂ ਇਹ?
ਜਿਹੜਾ ਅੱਠ ਫੁੱਟ ਆ ਜੀ, ਜਿਹੜਾ ਅੱਠ ਫੁੱਟ ਦੇ ਬਾਰਾਂ ਟਾਈਨ ਆ, ਜਿਹੜਾ ਸ਼ੁਰੂ ਤੋਂ ਹੀ ਜੀ ਅਸੀਂ ਇਹ ਤੋਂ ਸੱਤ ਫੁੱਟ ਦੀ ਘੱਟੋ ਘੱਟ ਪੰਜਾਹ ਹਾਰਸ ਪਾਵਰ ਦੀ ਜਿਹੜੀ ਸਲਾਹ ਦਿੰਦੇ ਹਾਂ ਜੀ।
ਨਹੀਂ, ਸੱਤ ਸ਼ੁਰੂ ਤੋਂ ਹੀ ਗੱਲ ਕਰੋ। ਪੰਜਾਹ ਐਚ ਪੀ ਤੋਂ ਸ਼ੁਰੂ ਆ।
ਸ਼ੁਰੂ ਆ ਜੀ, ਹਾਂਜੀ।
ਪੰਜਾਹ ਐਚ ਪੀ Super Seeder ਨੂੰ ਵੀ ਕਹਿ ਦਿੰਦੇ ਨੇ, ਪਰ ਖਿੱਚਦਾ ਨਹੀਂ ਖੁਸ਼ ਹੋ ਕੇ।
ਖਿੱਚਦਾ ਨਹੀਂ ਜੀ ਉਹ, ਮਤਲਬ ਪੰਜਾਹ ਐਚ ਪੀ ਚਲਾਊਗਾ, ਵਧੀਆ ਚਲਾਊਗਾ ਜੀ।
ਹੂੰ
ਜਿਵੇਂ ਤੁਹਾਨੂੰ ਉਹ ਦੱਸਿਆ ਬਾਈ ਉਹਨਾਂ ਨੇ ਪਹਿਲਾਂ ਦੱਸਿਆ ਵੀ ਇਹਦਾ ਲੋਡ ਘੱਟ ਆ, ਤੇ ਉਹਦੇ ਕਰਕੇ ਪੰਜਾਹ ਐਚ ਪੀ ਤੇ ਵਧੀਆ ਚੱਲਦਾ ਆ।
ਹੂੰ ਜੀ। ਤੇ ਇੱਕ ਗੱਲ ਬਸ ਦੀਨ ਧਰਮ ਨਾਲ ਸਹੀ ਜੀ ਦੱਸ ਦਿਓ ਵੀ ਜਿਵੇਂ ਕਹਿਣੇ ਹੋ ਚਾਰ ਤੋਂ ਪੰਜ ਲੀਟਰ ਖਰਚਾ, ਸੱਤਵੇਂ ਦਿਨ ਕਣਕ ਹਰੀ, Rotavator ਇਹਦਾ ਬਣ ਜੂਗਾ, ਤੇ ਵੀ ਮੀਂਹ ਪਏ ਚ ਵੀ ਚੱਲ ਪੂ ਫੁੱਲ ਪਰਾਲੀ ਚ, ਵੀ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਕਿੰਨੀ ਕੁ ਜ਼ਿੰਮੇਵਾਰੀ ਆਪਣੀ, ਖਰੇ ਉਤਰਾਂਗੇ ਆਪਾਂ?
ਹਾਂਜੀ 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 ਹਾਂਜੀ। ਦੇਖੋ ਵੀਰ ਜੀ, ਮਤਲਬ ਸਾਨੂੰ ਅਸੀਂ ਪੰਜ ਸਾਲ ਤੋਂ ਇਸ 'ਤੇ ਕੰਮ ਕਰ ਰਹੇ ਹਾਂ ਜੀ, ਅਤੇ ਲਗਭਗ ਪੰਜਾਬ ਦੇ ਜਿੰਨੇ ਕੁ ਤਰ੍ਹਾਂ ਦੀ ਆਪਣੇ 'ਚ ਪਰਾਲੀ ਹੁੰਦੀ ਹੈ, ਜਿਵੇਂ ਆਪਣੇ ਡੋਗਰ ਪੂਸਾ ਹੁੰਦੀ ਹੈ ਜੀ, ਉੱਧਰ ਤੁਹਾਡੇ ਸੰਗਰੂਰ ਸਾਈਡ, ਆਪਣੇ ਇੱਧਰ ਗਿਆਰਾਂ ਇੱਕੀ ਬਾਸਮਤੀ ਲੱਗਦੀ ਆ, ਉਹਨਾਂ ਸਾਰਿਆਂ ਦੇ ਵਿੱਚ ਜਿਹੜਾ ਆ ਅਸੀਂ ਐਵਰੇਜ ਜੋ ਡੀਜ਼ਲ ਰਿਕਾਰਡ ਕੀਤਾ ਆ ਉਹ ਚਾਰ ਤੋਂ ਪੰਜ ਲੀਟਰ ਕੀਤਾ ਆ।
ਹੂੰ ਜੀ। ਹੂੰ ਜੀ।
ਕੁਛ ਜ਼ਿਮੀਂਦਾਰ ਇਹ ਤੋਂ ਘੱਟ ਵੀ ਦੱਸਦੇ ਨੇ ਅਤੇ ਕੁਛ ਇਹ ਤੋਂ ਲੀਟਰ ਖੰਡ ਵੱਧ ਵੀ ਦੱਸਦੇ ਨੇ, ਠੀਕ ਹੈ ਜੀ।
ਹੂੰ ਠੀਕ ਹੈ।
ਪਰ ਐਵਰੇਜ ਜਿਹੜੀ ਹੈ, ਹਾਂਜੀ,
ਨਹੀਂ ਵੀ ਇਹਨਾਂ ਦੇ ਆਲੇ ਦੁਆਲੇ ਘੁੰਮਾਂਗੇ ਆਪਾਂ, ਕੋਈ ਜ਼ਿਆਦਾ ਤਾਂ ਨਹੀਂ ਪਵਾਉਣਾ ਦਾ ਫਰਕ?
ਨਹੀਂ ਨਹੀਂ ਬਿਲਕੁਲ ਜੀ, ਇਹਦੇ ਤੋਂ ਜ਼ਿਆਦਾ ਨਹੀਂ ਹੋਊਗਾ। ਬਾਕੀ ਦੇਖੋ ਜੀ, ਇੱਕ ਇੱਕ ਲੀਟਰ ਵੱਧ ਘੱਟ ਗਿਆ ਉਹ।
ਹੂੰ ਵੀ ਜਿਹੜੀਆਂ ਗੱਲਾਂ ਦੱਸੀਆਂ ਨੇ ਵੀ ਜਿਵੇਂ ਸੱਤਵੇਂ ਕੁ ਦਿਨ, ਚਲੋ ਸੱਤ ਦੇ ਅੱਠ ਦਿਨ ਲੱਗ ਜਾਣਗੇ, ਕੋਈ ਗੱਲ ਨਹੀਂ, ਵੀ ਕਣਕ ਹਰੀ ਹੁੰਦੀ ਆ, ਉਹ ਚੀਜ਼ਾਂ ਸਾਰੀਆਂ।
ਹਾਂਜੀ ਹਾਂਜੀ ਬਿਲਕੁਲ ਜੀ। ਇਹਦੇ 'ਚ ਤੁਸੀਂ ਵਧੀਆ ਜਿਹੜਾ ਕਿਹਾ ਵੀ ਖਰੇ ਉਤਰੋਗੇ ਜੀ। ਬਾਕੀ ਜਿਹੜੇ ਜ਼ਿਮੀਂਦਾਰ ਨਾਲ ਤੁਹਾਡੀ ਗੱਲ ਕਰਾਈ ਹੈ ਜੀ, ਹੋ ਸਕਦਾ ਕਿ ਜਿਹੜੇ ਵੀਡੀਓ ਦੇਖ ਰਹੇ ਉਹਨਾਂ ਦੇ 'ਚ ਆਵੇ ਵੀ ਇਹਨਾਂ ਨੇ ਆਪਣਾ ਬੰਦਾ ਲਿਆ ਕੇ ਇੱਥੇ ਕਰਾਤਾ ਜੀ, ਠੀਕ ਹੈ ਜੀ।
ਹੂੰ ਬਿਲਕੁਲ।
ਬਿਲਕੁਲ ਇਹ ਗੱਲਾਂ ਹੁੰਦੀਆਂ ਨੇ ਦਿਮਾਗ ਦੇ ਵਿੱਚ। ਅਸੀਂ ਉਹਨਾਂ ਦਾ ਨੰਬਰ ਵੀ ਤੁਹਾਨੂੰ ਦੇਵਾਂਗੇ, ਠੀਕ ਹੈ ਜੀ।
ਹੂੰ
ਤੁਸੀਂ ਉਹਨਾਂ ਨਾਲ ਗੱਲ ਕਰਕੇ ਤੁਸੀਂ ਆਪ ਦੇ ਜਿਹੜੇ ਵੀ ਜ਼ਿਮੀਂਦਾਰ ਨਾਲ ਦੇ ਜੋ ਆਪਣੇ ਡਾਊਟ ਨੇ ਉਹ ਕਲੀਅਰ ਕਰ ਸਕਦੇ ਨੇ ਜੀ, ਠੀਕ ਹੈ ਜੀ।
ਠੀਕ ਹੈ।
ਅਸੀਂ ਛੇਵੇਂ ਦਿਨ ਕਿਹਾ ਸੀਗਾ ਜੀ, ਉਹਨਾਂ ਨੇ ਤੁਹਾਨੂੰ ਸੱਤਵੇਂ ਦਿਨ ਕਿਹਾ ਜੀ ਪੂਰੀ ਜਿਹੜੀ ਆ ਹਰੀ ਭਰੀ ਕਣਕ ਹੋ ਜਾਂਦੀ ਆ।
ਹੂੰ
ਇਹ ਅਸੀਂ ਮਤਲਬ ਪਿਛਲੇ ਚਾਰ ਸਾਲਾਂ ਦੇ ਵਿੱਚ ਇੰਨਵੇਂ ਦਿਨ ਜਿਹੜੀ ਆ ਕਣਕ ਦਿਖਦੀ ਆ।
ਠੀਕ ਹੈ।
ਹਾਂਜੀ
ਤੇ ਬਾਕੀ ਬਾਈ ਵਾਰੰਟੀ ਵਗੈਰਾ, ਸਰਵਿਸ, ਸਾਰਾ ਕੁਝ?
ਬਿਲਕੁਲ ਜੀ, ਇੱਕ ਸਾਲ ਦੀ ਅਸੀਂ ਇਹਦੀ ਦਿੰਦੇ ਹਾਂ ਜੀ, ਵਾਰੰਟੀ ਦਿੰਦੇ ਹਾਂ ਜੀ, ਠੀਕ ਹੈ ਜੀ।
ਹੂੰ
ਉਹਦੇ ਵਿੱਚ ਅਸੀਂ ਹਰ ਟਾਈਮ ਤਿਆਰ ਹਾਂ ਜਿਵੇਂ ਦੀ ਵੀ ਕਿਸੇ ਜ਼ਿਮੀਂਦਾਰ ਨੂੰ ਪ੍ਰੋਬਲਮ ਆਵੇ।
ਹੂੰ
ਅਤੇ ਬਾਕੀ ਜੀ ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਸੀਗਾ, ਅਸੀਂ ਹੈਪੀ ਸੀਡਰ ਤੋਂ ਬਹੁਤ ਲੰਮੇ ਸਮੇਂ ਤੋਂ ਕੰਮ ਕਰ ਰਹੇ ਹਾਂ ਤੇ ਜ਼ਿਮੀਂਦਾਰਾਂ ਨੂੰ ਸਾਡੀ ਸਰਵਿਸ ਦਾ ਪਤਾ ਹੀ ਹੈ ਜੀ ਵੀ ਅਸੀਂ ਹਰ ਜਗ੍ਹਾ ਪਹੁੰਚਦੇ ਹਾਂ ਜੀ।
ਠੀਕ ਹੈ, ਬਿਲਕੁਲ ਜੀ ਬਿਲਕੁਲ। ਤੇ ਸਪੇਅਰ ਪਾਰਟ ਆਪਣਾ ਮਿਲਦਾ ਹੀ ਆ ਆਲਰੇਡੀ।
ਸਪੇਅਰ ਪਾਰਟ ਮਿਲਦਾ ਹੈ ਜੀ, ਹਰ ਹਰ ਟਾਈਮ ਮਿਲਦਾ ਹੈ।
ਤੇ ਬਾਈ ਇਹਦੇ ਉੱਤੇ ਸਬਸਿਡੀ ਹੈਗੀ ਆ? ਵੱਡਾ ਰੁਝਾਨ ਕਿਸਾਨਾਂ ਦਾ ਸਬਸਿਡੀ ਵੱਲ ਜਾਂਦਾ।
ਬਿਲਕੁਲ ਜੀ, ਬਿਲਕੁਲ। ਕਿਸਾਨ ਕਿਸਾਨਾਂ ਨੂੰ ਇਹਦੇ ਉੱਪਰ ਪੰਜਾਬ ਗਵਰਨਮੈਂਟ ਜਿਹੜੀ ਆ ਆਪਣਾ ਸੀ ਆਰ ਐਮ ਸਕੀਮ ਦੇ ਅੰਦਰ ਸਬਸਿਡੀ ਦੇ ਰਹੀ ਆ।
ਪੰਜਾਹ ਪਰਸੈਂਟ
ਪੰਜਾਹ ਪਰਸੈਂਟ ਕੈਟਾਗਰੀ ਦੇ ਅੰਦਰ ਇਹਦੀ ਸਬਸਿਡੀ ਆ ਰਹੀ ਆ ਔਰ ਪੰਜਾਬ ਦੀ ਜਿਹੜੀ ਅਰਜ਼ੀਆਂ ਦੀ ਲਾਸਟ ਡੇਟ ਆ, ਉਹ ਵੀਹ ਤਰੀਕ ਜਿਹੜੀ ਆ ਗਵਰਨਮੈਂਟ ਵੱਲੋਂ ਅਨਾਉਂਸ ਕੀਤੀ ਜੀ।
ਜੀ। ਹੂੰ ਵੀਹ ਛੇ ਦੋ ਹਜ਼ਾਰ ਚੌਵੀ ਡੇਟ ਹੈ, ਪੰਜਾਹ ਪਰਸੈਂਟ ਸਬਸਿਡੀ ਇਹਦੇ ਉੱਤੇ ਭਰ ਸਕਦੇ ਹੋ। ਤੇ ਬਾਕੀ ਜੇ ਡੇਟ ਵੱਧਦੀ ਆ, ਵਧਣ ਦੇ ਚਾਂਸ ਹੈਗੇ ਨੇ, ਤਾਂ ਵੀਡੀਓ ਪਾ ਕੇ ਜ਼ਰੂਰ ਦੱਸਾਂਗੇ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਵੀਰੇ ਇਹਦਾ ਜਿਵੇਂ ਸਵੇਰ ਦੇ ਚੱਲੇ ਹਾਂ ਅਸੀਂ ਹਨਾ, ਅਸੀਂ ਵੀ ਚਾਰ ਵਜੇ ਦੇ ਚੱਲੇ ਹਾਂ, ਢਾਈ ਸੌ ਕਿਲੋਮੀਟਰ ਪੈ ਗਿਆ, ਹੁਣ ਪਹੁੰਚੇ ਆ।
ਜੀ ਜੀ ਬਿਲਕੁਲ ਬਿਲਕੁਲ।
ਤੇ ਇੰਨੀ ਦੂਰ ਤਾਂ ਕਿਸੇ ਨੇ ਮੈਨੂੰ ਲੱਗਦਾ ਕੋਈ ਉਹ ਅਪਰੋਚ ਕਰ ਸਕਦਾ ਜ਼ਿਮੀਂਦਾਰ। ਜੇ ਕਿਸੇ ਨੇ ਹੁਣ ਜਿਵੇਂ ਮਸ਼ੀਨ ਸਾਰੀ ਆਪਾਂ ਦਿਖਾਤੀ ਵੀਡੀਓ ਦੇ ਵਿੱਚ ਵੀ ਆਨਲਾਈਨ ਹੀ ਮੰਗਾਉਣਾ ਤਾਂ ਉਹ ਸਿਸਟਮ।
ਜੀ ਜੀ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਆਨਲਾਈਨ ਕਿਸਾਨ ਆਪਣੇ ਘਰੇ ਬੈਠਾ, ਚਾਹੇ ਉਹ ਪੰਜਾਬ ਦਾ, ਚਾਹੇ ਉਹ ਪੰਜਾਬ ਤੋਂ ਬਾਹਰ ਕਿਸੇ ਵੀ ਸੂਬੇ ਦਾ, ਆਪਣੇ ਘਰੇ ਬੈਠਾ ਫੋਨ ਤੋਂ ਆਰਡਰ ਕਰੇ, ਆਪਣਾ ਐਡਰੈਸ ਦੇ, ਉਹਦੀ ਮਸ਼ੀਨ ਉਹਦੇ ਐਡਰੈਸ ਤੇ ਘਰੇ ਪਹੁੰਚਾਈ ਜਾਏਗੀ।
ਹੂੰ ਠੀਕ ਹੈ। ਹੂੰ ਘਰੇ ਪਹੁੰਚਾਈ ਜਾਊ। ਤੇ ਬਾਕੀ ਕੋਈ ਫੋਟੋ ਵੀਡੀਓ ਕੁਛ ਬਾਈ ਕੁਛ ਵੀ ਬਾਈ ਹੋਰਾਂ ਤੋਂ ਹੋਰ ਮੰਗਾਉਣਾ, ਜਿਹੜਾ ਸਾਤੋਂ ਰਹਿ ਗਿਆ ਕਵਰ ਕਰਨ ਕਣੀਓ, ਉਹ ਵੀ ਮੰਗਾ ਸਕਦੇ।
ਬਿਲਕੁਲ ਜੀ,
ਹੋਰ ਕੋਈ ਵੀ ਟੈਕਨੀਕਲ ਜਾਣਕਾਰੀ ਲੈਣੀ ਆ ਤਾਂ ਉਹ ਦਿੱਤੇ ਗਏ ਨੰਬਰਾਂ ਤੇ ਲੈ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ।
ਬਿਲਕੁਲ ਜੀ, ਬਿਲਕੁਲ।
ਸੋ ਬਹੁਤ ਬਹੁਤ ਧੰਨਵਾਦ ਵੀਰ ਜੀ, thank you.
Thank you.